ਤੇ ਵੀਰ ਜੀ, ਇਹੀ ਬੇਨਤੀ, ਹਰਸਿਮਰਨ ਘੁੰਮਣ ਸਿੰਘ, ਸਾਡੇ ਆਮ ਆਦਮੀ ਪਾਰਟੀ ਇੰਚਾਰਜ, ਉਹਨਾਂ ਦੀ ਬੇਨਤੀ ਹੈ ਕਿ ਸਾਡੀ ਸਾਰ ਲਾਓ, ਸਾਡੀ ਕੋਈ ਸਾਰ ਨਹੀਂ ਲੈ ਰਿਹਾ। ਸਾਨੂੰ ਲਾਰੇ ਲੱਪੇ ਲਾਈ ਜਾਂਦੇ ਆ, ਟਾਈਮ ਟਪਾਈ ਜਾਂਦੇ ਬਸ। ਸਾਡੀ ਗਲੀ ਬਣਾਈ ਜਾਵੇ ਤੇ ਬਹੁਤ। ਪਤਾ ਨਹੀਂ ਪਿੰਡ ਸਰਕਾਰ ਦੇ ਕਾਗਜ਼ਾਂ 'ਚ ਹੈ ਹੀ ਨਹੀਂ ਹੈਗਾ। ਇਹ ਕਾਗਜ਼ਾਂ 'ਚ ਕੱਢਿਆ ਹੋਇਆ ਸਰਕਾਰ ਨੇ। ਜਿਹੜੀ ਵੀ ਸਰਕਾਰ ਆਈ, ਉਹਨੇ ਬਸ ਟਾਈਮ ਹੀ ਟਪਾਇਆ। ਕੋਈ ਵਿਕਾਸ ਨਹੀਂ, ਕੋਈ ਕਹੀ ਜਾਂਦੇ ਆ ਵਿਕਾਸ ਕੀਤਾ, ਵਿਕਾਸ ਕੀਤਾ। ਮੈਂ ਕਿਹਾ ਗਰਾਊਂਡ ਰਿਪੋਰਟ, ਜ਼ਮੀਨੀ ਹਕੀਕਤ ਆ, ਉਹ ਕਿੱਥੇ?
ਹਾਂ, ਵੀਡੀਓ ਬਣਾਉਣ। ਕੀ ਕਹਿਣਾ ਚਾਹੁੰਦੇ, ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਭਾਜੀ ਗੁਰਮੀਤ ਸਿੰਘ ਆ।
ਅੱਛਾ, ਕੀ ਆਪਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ?
ਆਪਾਂ ਨੂੰ ਪਰੇਸ਼ਾਨੀ ਭਾਜੀ, ਜਦੋਂ ਬੱਦਲ ਪੈਂਦਾ ਵੀਰ, ਉਦੋਂ ਹਿਸਾਬ ਲਾ ਲਓ ਵੀ ਭਾਜੀ ਇੱਥੋਂ ਲੰਗੋਟੇ ਕਰਕੇ ਗਲੀਆਂ ਥਾਣੀ ਲੰਘਣਾ ਪੈਂਦਾ। ਇੰਨੀ ਪਰੇਸ਼ਾਨੀ, ਕੋਈ ਰਿਸ਼ਤੇਦਾਰ ਨਹੀਂ ਆ ਸਕਦਾ, ਕੋਈ ਬੱਚਾ ਨਹੀਂ ਤੁਰ ਕੇ ਲੰਘ ਸਕਦਾ। ਸਾਡੇ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਨੇ, ਬਣਨੀਆਂ ਚਾਹੀਦੀਆਂ ਨੇ। ਕੋਈ ਸਾਨੂੰ ਗ੍ਰਾਂਟ ਨਹੀਂ ਮਿਲਦੀ।
ਕਿੰਨਾ ਚਿਰ ਹੋ ਗਿਆ ਆਪਣੇ ਗ੍ਰਾਂਟ ਮਿਲੀ ਨੂੰ ਪਿੰਡ ਨੂੰ?
ਭਾਜੀ, 5 ਸਾਲ ਮੈਂ ਮੌਜੂਦਾ ਮੈਂਬਰ ਹਾਂ, ਸਾਬਕਾ ਮੈਂਬਰ ਹਾਂ ਹੁਣ ਮੈਂ, ਠੀਕ ਹੈ। ਸਾਡੇ ਹਾਲਤ ਦੇ ਵਿੱਚ ਵੀ ਭਾਜੀ 10 ਲੱਖ ਗ੍ਰਾਂਟ ਆਈ ਸਿਰਫ, ਜਿਹੜਾ ਅਸੀਂ ਸੀਵਰੇਜ ਪਾਇਆ। ਅੱਧੇ ਪਿੰਡ ਦੇ ਸੀਵਰੇਜ ਪਿਆ, ਅੱਧੇ ਪਿੰਡ ਦਾ ਸੀਵਰੇਜ ਉਦਾਂ ਹੀ ਗਲੀਆਂ ਨਾਲੀਆਂ ਜਿਹੜੀਆਂ ਪਈਆਂ ਨੇ ਵੀਰ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਆਹ ਸਾਰੇ ਉਦਾਂ ਹੀ ਚਿੱਕੜ ਹੋਇਆ ਪਿਆ।
ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਭਾਜੀ ਜਿਹੜੀ ਗੱਲ ਸਾਡੀਆਂ ਗਲੀਆਂ ਨਾਲੀਆਂ ਜਿਹੜੀਆਂ ਨੇ, ਇਹ ਬਣਨੀਆਂ ਚਾਹੀਦੀਆਂ। ਜਦੋਂ ਕੋਈ ਵੀ ਸਰਕਾਰ ਆਉਂਦੀ, ਸਾਡੇ ਤੋਂ ਵੋਟਾਂ ਲੈ ਜਾਂਦੀ ਏ, ਮੁੜ ਕੇ ਸਾਨੂੰ ਕੋਈ ਪੁੱਛਦਾ ਗਿੱਛਦਾ ਨਹੀਂ।
ਸੱਤਾਧਾਰੀ ਆਗੂ ਕਹਿੰਦੇ ਵੀ ਅਸੀਂ 165 ਕਰੋੜ ਲਾਤਾ ਹਲਕੇ 'ਚ।
ਭਾਜੀ, ਸਾਡੇ ਪਿੰਡ ਤੇ 1 ਰੁਪਈਆ ਨਹੀਂ ਲੱਗਾ ਵੀਰ ਜੀ। ਆਣ ਕੇ ਤੁਸੀਂ ਚੈੱਕ ਕਰ ਸਕਦੇ ਹੋ। ਜੋ ਲੱਗਾ, ਤੁਸੀਂ ਆਣ ਕੇ ਗਲੀਆਂ ਦੀ ਹਾਲਤ ਵੇਖ ਸਕਦੇ ਹੋ।
ਠੀਕ ਹੈ।
ਜਿਹੜੀ ਸਰਕਾਰ ਆਉਂਦੀ ਬਸ ਮੂੰਹ ਚੋਪੜ ਜਾਂਦੀ ਬਸ, ਮੁੜ ਕੇ ਬਸ ਅੱਲਾ ਬੇਲੀ, ਮੁੜ ਕੇ ਕੋਈ ਪੁੱਛਦਾ ਗਿੱਛਦਾ ਨਹੀਂ।
ਠੀਕ ਹੈ। ਕੀ ਨਾਂ ਤੁਹਾਡਾ?
ਮੇਰਾ ਨਾਮ ਕੋਮਲਪ੍ਰੀਤ ਸਿੰਘ ਸੰਧੂ ਭਾਜੀ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹੁੰਦਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਦੀ ਹਾਲਤ ਬਹੁਤ ਤਰਸਯੋਗ ਹੈ, ਬਹੁਤ ਗੋਡੇ ਗੋਡੇ ਨਰਕ ਪਿਆ ਹੋਇਆ। ਇੱਥੇ ਗਲੀਆਂ 'ਚ ਸੱਪ ਤੁਰੇ ਫਿਰਦੇ ਆ, ਮਤਲਬ ਬਹੁਤ ਮਾੜੀ ਜ਼ਿੰਦਗੀ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਪਿੰਡ ਵਾਲੇ। ਤੇ ਸਾਡੀ ਕੋਈ ਸਰਕਾਰ ਸਾਰ ਨਹੀਂ ਲੈ ਰਹੀ, ਲਾਰੇ ਲੱਪੇ ਲਾਈ ਜਾਂਦੀ ਹੈ, ਝੂਠੇ ਵਾਅਦੇ। ਤੇ ਹੁਣ ਅਸੀਂ ਤੁਹਾਡੇ ਇਹੀ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਸਾਨੂੰ ਗ੍ਰਾਂਟ ਦਿੱਤੀ ਜਾਏ ਤੇ ਪਿੰਡ ਦੀਆਂ ਗਲੀਆਂ ਨਾਲੀਆਂ ਵਿਕਾਸ ਕਰਵਾਇਆ ਜਾਵੇ ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਤੇ ਇਹੀ ਬੇਨਤੀ ਹੈ।
ਨੂੰ ਗ੍ਰਾਂਟ ਮਿਲੇ ਨੂੰ ਕਿੰਨਾ ਚਿਰ ਹੋ ਗਿਆ?
ਇਸ ਵਾਰੀ ਜਿਹੜੀ ਪੰਚਾਇਤ ਆ, ਉਹਨਾਂ ਤੋਂ ਗ੍ਰਾਂਟ ਕੋਈ ਨਹੀਂ ਮਿਲੀ। ਪਿਛਲੇ ਟਾਈਮ ਕਾਂਗਰਸ ਟਾਈਮ ਗ੍ਰਾਂਟ ਮਿਲੀ ਸੀ, ਹੁਣ ਕੋਈ ਗ੍ਰਾਂਟ ਨਹੀਂ ਮਿਲੀ। ਸਰਪੰਚ ਸਾਹਿਬ ਦਾ ਇਹੀ ਕਹਿਣਾ। ਅਸੀਂ ਵਾਰ-ਵਾਰ ਸਰਪੰਚ ਸਾਹਿਬ ਨੂੰ ਰਾਬਤਾ ਕਾਇਮ ਕਰ ਰਹੇ ਹਾਂ ਕਿ ਸਾਨੂੰ ਮਤਲਬ ਦੱਸੋ, ਵੇਰਵਾ ਦਿਓ ਕਿ ਕੋਈ ਗ੍ਰਾਂਟ ਮਿਲੀ ਹੈ। ਕਹਿੰਦੇ ਨਹੀਂ, ਹਜੇ ਤੱਕ ਕੋਈ ਗ੍ਰਾਂਟ ਨਹੀਂ ਮਿਲੀ।
ਮੈਂ ਦੇਖਿਆ ਯਾਰ, ਗਲੀਆਂ ਕਾਫੀ ਉੱਚੀਆਂ ਨੀਵੀਆਂ ਜੀਆਂ, ਇਹ ਕਿਸ ਤਰ੍ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਤੇ ਚਲੋ ਪਿੰਡ ਦੀ ਸਹਿਮਤੀ ਦੇ ਨਾਲ ਜੋ ਵੀ ਹੋਏਗਾ, ਜਿੱਦਾਂ ਵੀ ਜੋ ਵੀ ਹੋਏਗਾ, ਸਾਰੇ ਮਸਲੇ ਹੱਲ ਹੋਣਗੇ। ਹਾਂਜੀ।
ਹੋਰ ਕੀ ਪਰੇਸ਼ਾਨੀ ਹੈ ਪਿੰਡ ਨੂੰ?
ਪਰੇਸ਼ਾਨੀ ਪਿੰਡ 'ਚ ਤਕਰੀਬਨ ਸਾਰੇ ਵੇਖ ਲਓ ਛੱਪੜ ਦਾ ਕੀ ਹਾਲ ਹੈ। ਛੱਪੜ ਬਲੌਕ ਹੋ ਚੁੱਕੇ, ਗਾਰ ਨਿਕਲੀ ਨਹੀਂ, ਸਫਾਈ ਹੋਈ ਨਹੀਂ ਕੋਈ, ਪਾਣੀ ਬਲੌਕ ਵਾਪਸ ਆ ਘਰਾਂ 'ਚ ਆ ਰਿਹਾ। ਬਹੁਤ ਨਰਕ ਭਰੀ ਜ਼ਿੰਦਗੀ ਹੈ। ਮੱਛਰ ਗੋਡੇ ਗੋਡੇ ਆ, ਕੀੜੇ ਪਤੰਗੇ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਗਲੀਆਂ ਦੀ ਹਾਲਤ ਵੇਖ ਲਓ, ਤਿਲਕਣਬਾਜ਼ੀ ਕਿੰਨੀ ਹੈ, ਪੈਰ ਲੋਕੀ ਭਰ ਭਰ ਕੇ, ਬੂਟ ਲਾਹ ਲਾਹ ਕੇ ਘਰਾਂ 'ਚ ਜਾਂਦੇ ਆ ਤੇ ਬਹੁਤ ਮਤਲਬ ਤਰਸਯੋਗ ਹਾਲਤ ਹੈ।
ਠੀਕ ਹੈ।
ਮੈਂ ਵੀਰ ਜੀ ਤੁਹਾਡੇ ਅੱਗੇ ਪਹਿਲਾਂ ਬੇਨਤੀ ਕੀਤੀ ਹੈ, ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਪਹਿਲਾਂ ਸਾਡੀ ਗਲੀ ਤੇ ਥੋੜ੍ਹੀ ਚਾਨਣਾ ਪਾਇਆ ਜਾਵੇ। ਗਲੀ ਦੀ ਹਾਲਤ ਕਿੰਨੀ ਖਸਤਾ ਹੈ। ਇੱਥੋਂ ਬੰਦਾ, ਆਮ ਬੰਦਾ, ਕੋਈ ਰਿਸ਼ਤੇਦਾਰ ਆਉਂਦਾ, ਸੌ ਸੌ ਗਾਲਾਂ ਕੱਢਦਾ। ਉਹ ਕਹਿੰਦਾ ਕਿ ਯਾਰ ਤੁਸੀਂ ਇੱਥੋਂ ਘਰ ਹੀ ਬਦਲੀ ਕਰ ਲਓ। ਕਹਿੰਦਾ ਯਾਰ ਗਲੀ ਤੇ ਬਣਨੀ ਨਹੀਂ, ਸਰਕਾਰ ਨੇ ਬਣਾਉਣੀ ਨਹੀਂ। ਅਸੀਂ ਕਈ ਸਾਲਾਂ ਦੇ ਵੇਖਦੇ ਆਉਂਦੇ ਆ, ਸਾਡੀ ਹੋਸ਼ 'ਚ ਇਹ ਗਲੀ ਨਹੀਂ ਬਣੀ, ਸਾਡੀ ਹੋਸ਼ 'ਚ ਇਹ ਗਲੀ ਬਣਨੀ ਨਾ ਬਣਨੀ ਹੈ, ਕਿਉਂਕਿ ਇਦਾਂ ਹੀ ਲਾਰੇ ਲੱਪੇ ਲਾਈ ਜਾਂਦੇ ਆ, ਟਾਈਮ ਟਪਾਈ ਜਾਂਦੇ ਆ। ਕੋਈ ਮੀਂਹ ਪੈਂਦਾ, ਸਾਰੇ ਇੱਥੇ ਬਾਰਿਸ਼ ਨਾਲ ਭਰ ਜਾਂਦੇ ਆ ਡੱਕੇ ਡੱਕੇ ਡੱਕੇ, ਸਾਰੇ ਜੁੱਤੀਆਂ ਲਾਹ ਕੇ ਪੈਰ ਧੋ ਧੋ ਕੇ ਘਰਾਂ 'ਚ ਜਾਂਦੇ ਨੇ। ਤੇ ਵੀਰ ਜੀ ਇਹੀ ਬੇਨਤੀ, ਹਰਸਿਮਰਨ ਘੁੰਮਣ ਸਿੰਘ ਸਾਡੇ ਆਮ ਆਦਮੀ ਪਾਰਟੀ ਇੰਚਾਰਜ, ਉਹਨਾਂ ਅੱਗੇ ਬੇਨਤੀ ਹੈ ਕਿ ਸਾਡੀ ਸਾਰ ਲਾਓ, ਸਾਡੀ ਕੋਈ ਸਾਰ ਨਹੀਂ ਲੈ ਰਿਹਾ। ਸਾਨੂੰ ਲਾਰੇ ਲੱਪੇ ਲਾਈ ਜਾਂਦੇ ਆ, ਟਾਈਮ ਟਪਾਈ ਜਾਂਦੇ, ਬਸ ਸਾਡੀ ਗਲੀ ਬਣਾਈ ਜਾਵੇ ਤੇ ਬਹੁਤ ਤੁਹਾਡੇ ਧੰਨਵਾਦੀ ਹੋਵਾਂਗੇ।
ਕਦੀ ਦਿਲ ਨਹੀਂ ਕੀਤਾ ਦੁਖੀ ਹੋ ਕੇ ਪਿੰਡ ਛੱਡ ਦਈਏ?
ਭਾਜੀ ਬਹੁਤ ਜ਼ਿਆਦਾ ਦੁਖੀ ਆਂ, ਅਸੀਂ ਤੇ ਘਰਾਂ ਦੇ ਪੈਸੇ ਲਾ ਬੈਠੇ ਆ, ਨਹੀਂ ਤੇ ਅਸੀਂ ਬਹੁਤ ਖੁਸ਼ੀ ਹੋਈ ਕਿ ਨਡਾਲੇ ਜਾ ਕੇ ਵਸ ਜਾਈਏ। ਅਸੀਂ ਪਿੰਡ 'ਚ ਕਿਹੜੀ ਘੜੀ ਹੋਏ ਪਿੰਡ ਛੱਡ ਜਾਈਏ। ਅਸੀਂ ਇਹ ਪਿੰਡ ਤੋਂ ਇੰਨਾ ਜ਼ਿਆਦਾ ਦੁਖੀ ਆ ਕਿ ਪਿੰਡ 'ਚ ਗੋਡੇ ਗੋਡੇ ਨਰਕ ਏ, ਨਾ ਪਿੰਡ 'ਚ ਕੋਈ ਸਹੂਲਤ ਏ, ਨਾ ਕੋਈ ਡਿਸਪੈਂਸਰੀ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਹੈਗੀ ਪਿੰਡ 'ਚ। ਪਤਾ ਨਹੀਂ ਪਿੰਡ ਸਰਕਾਰ ਦੇ ਕਾਗਜ਼ਾਂ 'ਚ ਹੈ ਹੀ ਨਹੀਂ ਹੈਗਾ। ਇਹ ਕਾਗਜ਼ਾਂ 'ਚ ਕੱਢਿਆ ਹੋਇਆ ਸਰਕਾਰ ਨੇ। ਜਿਹੜੀ ਵੀ ਸਰਕਾਰ ਆਈ, ਉਹਨੇ ਬਸ ਟਾਈਮ ਹੀ ਟਪਾਇਆ, ਕੋਈ ਵਿਕਾਸ ਨਹੀਂ। ਕੋਈ ਕਹੀ ਜਾਂਦੇ ਆ ਵਿਕਾਸ ਕੀਤਾ, ਵਿਕਾਸ ਕੀਤਾ।
ਸਰਕਾਰ ਤੇ ਬਹੁਤ ਪ੍ਰਚਾਰ ਕਰ ਰਹੀ ਵੀ ਅਸੀਂ ਬਹੁਤ ਜਿਹੜਾ ਵਿਕਾਸ
ਮੈਂ ਕਿਹਾ ਗਰਾਊਂਡ ਰਿਪੋਰਟ, ਜ਼ਮੀਨੀ ਹਕੀਕਤ ਆਓ, ਕਿੱਥੇ ਵਿਕਾਸ ਹੈ? ਆ ਦੱਸੋ ਵਿਕਾਸ ਕਿੱਥੇ ਆ? ਅਸੀਂ ਤੇ ਇੱਥੇ ਮੈਂ ਕਹਿੰਦਾ ਇਨਸਾਨ ਇਨਸਾਨ ਰਹਿੰਦੇ ਕਿ ਜਾਨਵਰ ਰਹਿੰਦੇ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਇਹ ਤੋਂ ਚੰਗੇ ਤੇ ਜਾਨਵਰਾਂ ਦੇ ਹਾਲਾਤ ਨੇ, ਇੱਥੇ ਕੋਈ ਹਾਲਾਤ ਨੇ ਸਾਡੇ। ਬਹੁਤ ਜ਼ਿਆਦਾ ਹਾਲਤ ਖਸਤਾ ਹੈ, ਬਹੁਤ ਤਰਸਯੋਗ ਹਾਲਤ ਹੈ ਸਾਡੀ। ਬੇਨਤੀ ਇਹੀ ਹਰਸਿਮਰਨ ਘੁੰਮਣ, ਆਦਮੀ ਪਾਰਟੀ, ਕਿ ਸਾਡੀ ਗਲੀ ਬਣਾਈ ਜਾਵੇ, ਤੁਹਾਡੇ ਮਤਲਬ ਦੁੱਖ ਤਕਲੀਫ ਨੂੰ ਸੁਣਿਆ ਜਾਵੇ। ਬਹੁਤ ਬਹੁਤ ਧੰਨਵਾਦੀ ਹੋਵਾਂਗੇ।